ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਸਕਾਈ ਨਿਊਜ਼ ਪੰਜਾਬ ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਅਯੋਧਿਆ ਦੇ ਵਿੱਚ ਰਾਮ ਮੰਦਰ ਦੇ ਉਦ ਘਾਟ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਦੇ ਰਾਮ ਭਗਤਾਂ ਵਿੱਚ ਉਤਸ਼ਾਹ ਠਾਠਾ ਮਾਰ ਰਿਹਾ ਹੈ ਉੱਥੇ ਹੀ ਇਸ ਧਾਰਮਿਕ ਸਮਾਗਮ ਨੂੰ ਨਵੇਕਲੇ ਢੰਗ ਨਾਲ ਮਨਾਉਣ ਦੀਆਂ ਤਿਆਰੀਆਂ ਵੀ ਹੋ ਚੁੱਕੀਆਂ ਨੇ। ਪੂਰੇ ਦੇਸ਼ ਦੇ ਰਾਮ ਭਗਤ ਅਯੋਧਿਆ ਦੇ ਵਿੱਚ ਪਹੁੰਚਣ ਦੀਆਂ ਤਿਆਰੀਆਂ ਕਰ ਰਹੇ ਨੇ। ਕੋਈ ਟ੍ਰੇਨ ਰਾਹੀਂ ਜਾਣ ਦੀ ਤਿਆਰੀ ਕਰ ਰਿਹਾ ਹੈ ਤੇ ਕੋਈ ਆਪਣੇ ਵਹੀਕਲ ਨੂੰ ਤਿਆਰ ਕਰ ਰਿਹਾ ਹੈ। ਉੱਥੇ ਦੱਸ ਦਈਏ ਕਿ ਸੰਗਰੂਰ ਦੇ ਡਾਕਟਰ ਦੇਵਰਾਜ ਨੂੰ ਵੀ ਸਮਾਗਮ ਦੇ ਵਿੱਚ ਪਹੁੰਚਣ ਲਈ ਸੱਦਾ ਪੱਤਰ ਮਿਲਿਆ ਜਦੋਂ ਡਾਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਐਸੀ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਤੇ ਸ਼ੁਕਰਗੁਜ਼ਾਰ ਮੰਨਦੇ ਆ ਕਿਉਂਕਿ ਸਾਨੂੰ ਇਸ ਧਾਰਮਿਕ ਸਮਾਗਮ ਦੇ ਵਿੱਚ ਪਹੁੰਚਣ ਲਈ ਮੌਕਾ ਮਿਲ ਰਿਹਾ ਹੈ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਉੱਥੇ ਹੀ ਡਾਕਟਰ ਦੇਵਰਾਜ ਨੇ ਆਪਣੇ ਕੋਲ ਪਈ ਰਮਾਇਣ ਦਿਖਾਈ ਜਿਸ ਦੇ ਵਿੱਚ ਸੋਨੇ ਦੇ ਚਿੱਤਰ ਉਕਰੇ ਹੋਏ ਨੇ ਉਹਨਾਂ ਕਿਹਾ ਕਿ ਮੈਨੂੰ ਕਿਸੇ ਮੁ슬ਮ ਨੇ ਇਹ ਰਮਾਇਣ ਦਿੱਤੀ ਸੀ ਆਓ ਗੱਲਬਾਤ ਕਰਦੇ ਹਾਂ ਡਾਕਟਰ ਦੇਵਰਾਜ ਦੇ ਨਾਲ ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ ਸਾਡੇ ਨਾਲ ਇੱਥੇ ਮੌਜੂਦ ਨੇ ਗੱਲਬਾਤ ਕਰਾਂਗੇ ਕਿਹਨਾਂ ਮੇ ਬਣਾ ਡਾਕਟਰ ਦੇਵ ਸਿੰਘ ਅਦਵੈਤੀ ਜੀ ਭਾਰਤੀ ਵਾਲਮੀਕਤਰ ਸਮਰਧਮਤਰ ਮਹਰੂਗਾ ਤੇ ਆਪਣੇ ਨਾਮ ਦਾ ਆਪਣਾ ਬੜਾ ਅਦਭੁਤ ਨਾਮ ਆਪਣਾ ਇਹਦਾ ਮਤਲਬ ਸੁਣਾਉਂਗਾ ਦਰਸ਼ਕਾਂ ਨੂੰ ਅਦਵੈਤੀ ਦਾ ਅਰਥ ਹੈ ਕਿ ਪੂਰੀ ਸ੍ਰਿਸ਼ਟੀ ਇੱਕ ਹੈ ਦੋ ਹੈ ਨਹੀਂ ਸਾਰੇ ਹੀ ਆਪਣੇ ਹੈ ਇਹੀ ਨਾਰਾ ਮੋਦੀ ਜੀ ਨੇ ਦਿੱਤਾ ਹੈ ਸਭ ਦਾ ਸਾਥ ਸਭ ਦਾ ਵਿਸ਼ਵਾਸ ਸਭ ਦਾ ਵਿਕਾਸ ਇਹ ਅਦਵੈਤੀ ਹੈ ਇਹ ਕਿਸ ਤਰ੍ਹਾਂ ਦਾ ਕਾਰਡ ਆਇਆ ਤੁਹਾਨੂੰ ਤੇ ਕਿੰਨੇ ਬੰਦੇ ਨਾਲ ਜਾ ਸਕਦੇ ਹੋ ਇਹ ਕਾਰਡ ਆਇਆ ਜੀ ਵਿੱਚ ਜੀ ਦੇ ਵਿੱਚ ਮੇਰੀ ਇਕੱਲੇ ਦੀ ਐਂਟਰੀ ਹੈ ਦੂਜਾ ਵਿਅਕਤੀ ਮੇਰੇ ਨਾਲ ਕੋਈ ਅੰਦਰ ਜਾ ਨਹੀਂ ਸਕਦਾ ਵੈਸੇ ਦੋ ਚੇਲੇ ਤੇ ਇੱਕ ਡਰਾਈਵਰ ਮੇਰੇ ਨਾਲ ਜਾਏਗਾ ਉਹ ਕਹਿੰਦੇ ਵਾਸਤਾ ਗੁਰੂ ਜੀ ਨਾਲ ਜਾਣਾ ਚਾਹੇ ਸਾਨੂੰ ਬਾਹਰ ਛੜਕ ਦੇ ਕਿਉਂ ਨਾ ਸੋਣਾ ਪਵੇ ਐਦਾਂ ਦੀ ਵਿਵਸਥਾ ਹੈ ਇਹ ਮੈਨੂੰ ਕਾਰਡ ਮਿਲਣ ਤੋਂ ਬਾਅਦ ਇਹ ਸੰਕਲਪ ਪੱਤਰ ਵੀ ਨਾਲ ਆਇਆ ਜਿਹੜੇ ਉਸ ਮਹਾਪੁਰਸ਼ਾਂ ਦੇ ਫੋਟੋ ਚਿੱਤਰ ਲਗਾਏ ਆ ਜਿਨ੍ਹਾਂ ਨੇ ਸ਼੍ਰੀ ਰਾਮ ਮੰਦਲੀ ਕਰਵਾਨੀਆਂ ਦਿੱਤੀਆਂ ਉਸ ਤੋਂ ਬਾਅਦ ਮੈਨੂੰ ਇੱਕ ਪਾਸ ਬਣ ਕੇ ਆਇਆ ਜਿਹੜਾ ਮੇਰੀ ਗੱਡੀ ਦਾ ਪਾਸ ਹੈ ਇਹ ਪਾਸ ਦੇ ਦੁਆਰਾ ਮੈਨੂੰ ਯੁੱਧਿਆ ਦੇ ਵਿੱਚ ਐਂਟਰੀ ਹੈ ਔਰ ਮੈਨੂੰ ਲਗਭਗ ਦੂਏਤੀ ਦਿਨੋਂ ਉੱਥੋਂ ਫੋਨ ਆ ਰਹੇ ਆ ਯੁੱਧਿਆ ਤੋਂ ਜਾਣਕਾਰੀ ਮੰਗਦੇ ਵਿਕਾਸ ਆ ਰਹੇ ਆ ਕਿਮੀ ਆ ਰਹੇ ਆ ਮੈਨੂੰ ਪ੍ਰਦੀਪ ਸ਼ਰਮਾ ਜੀ ਚੰਡੀਗੜ੍ਹ ਵਾਲੇ ਹਵਾਈ ਜਾਜ ਵੀ ਕਹਿੰਦੇ ਸੀ ਅਸੀਂ ਤੁਹਾਨੂੰ ਟਿਟਾ ਭੇਜ ਦਨੇ ਉਹ ਚਲੇ ਜਾਵੇਂ ਇਹਨਾਂ ਨੂੰ ਇਨਕਾਰ ਕਰਤਾ ਮੈਂ ਕਿ ਮੈਂ ਤਾਂ ਆਪਣੀ ਗੱਡੀ 'ਚ ਜਾਵਾਂਗਾ ਭਾਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਵੀ ਭਗਵਾਨ ਵਾਲਮੀਕੀ ਜੀ ਨੇ ਲਿਖਿਆ ਹੈ ਕੁੰਜਤ ਰਾਮ ਰਮੈਤੀ ਮਧੁਰ ਮਧੁਰ ਆਕਸ਼ਰਮ ਕੁੰਜਤ ਰਾਮ ਰਮੈਤੀ ਮਧੁਰ ਮਧੁਰ ਆਕਸ਼ਰਮ ਭਗਵਾਨ ਵਾਲਮੀਕ ਜੀ ਨੇ ਰਾਮ ਚੰਦਰ ਜੀ ਦੀ ਰਮਾਇਣ ਲਿਖੀ ਉਹ ਇਦਾਂ ਦੀ ਹੈ ਜਿਸ ਤਰ੍ਹਾਂ ਕੋਇਲ ਬੋਲਦੀ ਹੈ ਰਟਾ ਲੰਗਾਉਂਦੀ ਹੈ ਇਸ ਤਰ੍ਹਾਂ ਭਗਵਾਨ ਵਾਲਮੀਨੇ ਪੂਰੀ ਰਮਾਇਣ ਰਟਾ ਰੱਖੇ 24 ਸਲੋਕਾਂ ਦੇ ਵਿੱਚ ਰਾਮਚੰਦਰ ਦਾ ਨਿਰਮਾਣ ਕੀਤਾ 24000 ਸਲੋਕਾਂ ਦੇ ਵਿੱਚ ਹੀ ਕਿਉਂ ਕੀਤਾ ਕਿਉਂਕਿ ਗੈਤਰੀ ਦੇ 24 ਅक्षर ਹੈ ਉਹਨਾਂ ਨੇ ਇੱਕ ਇੱਕ ਅੱਖਰ ਤੋਂ ਲੈ ਕੇ ਇੱਕ ਦਾਦਾਸ हजार ਹਜ਼ਾਰਾਂ ਸਲੋਕ ਲਿਖਿਆ ਤੇ 24 ਸਲੋਕ ਉਹਨਾਂ ਨੇ ਪੂਰੇ ਕੀਤੇ 24 ਅੱਖਰਾਂ ਦੇ ਨਾਲ ਇਹ 24 ਅੱਖਰਾਂ ਦੇ ਸਲੋਕਾਂ ਤੋਂ ਇਲਾਵਾ ਉਹਨਾਂ ਦੇ ਜਿਹੜਾ ਸਭ ਤੋਂ ਪਹਿਲਾ ਸਲੋਕ ਸੀ ਰਮਾਇਣ ਦਾ ਉਸੇ ਮਾਨ ਨਸ਼ਾਦ ਪ੍ਰਤੀਸ਼ਟਾਂਤਮ ਸਤਸਵਤੀ ਸਮਾਯਤ ਕਰੋ ਚਮਿਤ ਨੂੰ ਦੇਖ ਬਤੀ ਖਾਮ ਹੋਈ ਤੇ ਇੱਕ ਬੰਦਾ ਬੈਲਜੀਅਮ ਤੋਂ ਚੱਲਿਆ ਉਸ ਦਾ ਨਾਮ ਸੀ ਫਾਦਰ ਕਾਮਲ ਬੁਲਕੇ ਉਹ ਆਇਆ ਭਾਰਤ ਦੇ ਵਿੱਚ ਈਸਾਈ ਮਸ਼ੀਨ ਨੂੰ ਲੈ ਕੇ ਸਾਈਤਾਨ ਦਾ ਪ੍ਰਚਾਰ ਕਰਨ ਵਾਸਤੇ ਕਾਂਸ਼ੀ ਵਿਦਿਆਲੇ ਦੇ ਵਿੱਚ ਉਹਨਾਂ ਨੇ ਇਸ ਸ਼ਲੋਕ ਪੜਿਆ ਦੀਵਾਰ ਦੇ ਉੱਤੇ ਇੱਕ ਸਮਾਰਕ ਦੇ ਉੱਤੇ ਲਿਖਿਆ ਹੋਇਆ ਸੀ ਜਿੰਨੇ ਪਹਿਲਾਂ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ ਸੀ ਰਮੈਨ ਦਾ ਉਹ ਸਮਾਰਕ ਤੇ ਲਿਖਿਆ ਹੋਇਆ ਸੀ ਮਾਨ ਨਸ਼ਾਦ ਪ੍ਰਤੀਸ਼ਟਾਤਮ ਸਸਵਤੀ ਸਮਾਯ ਯਤਨੋ ਚੁਮਿਤਨੋ ਦੇਖਮਤੀ ਕਾਮੋਇਤਮ ਹੁਣੇ ਪੁੱਛਿਆ ਅਰਥ ਪੁੱਛਿਆ ਪ੍ਰੋਫੈਸਰ ਸਾਹਿਬ ਮੈਨੂੰ ਅਰਥ ਦੱਸੋ ਉਹਨੇ ਕਿਹਾ ਵੀ ਇੱਕ ਪੰਛੀ ਨੂੰ ਦੇਖ ਕੇ ਵਾਲਮੀਕ ਨੇ ਵੀ ਅਕਲ ਹੋ ਗਈ ਉਹਨਾਂ ਦੇ ਮੁਖ ਤੋਂ ਇਹ ਸ਼ਲੋਕ ਨਿਕਲਿਆ ਕਿੰਦਾਈ ਤਾਂ ਇਸਾਈਆਂ ਦੇ ਵਿੱਚ ਨਹੀਂ ਸੀ ਇੰਨੀ ਕਰੋਨਾ ਮੈਨੂੰ ਮੈਨ ਪੜਨਾ ਚਾਹਣਾ ਉਹਨੇ ਰਮੈਨ ਈਸ਼ੂ ਕਰਾਇ ਘਰ ਲੈ ਗਿਆ 15 ਦਿਨ ਬਾਅਦ ਰਮੈਨ ਵਾਪਸ ਨਹੀਂ ਗਿਆ ਪ੍ਰੋਫੈਸਰ ਸਾਹਿਬ ਕਹਿੰਦੇ 15 ਦਿਨ ਤਾਂ ਪੜੀ ਨਹੀਂ ਜਾ ਸਕਦੀ ਇਤਨੇ ਕਿਵੇਂ ਪੜ ਲਈ ਫਾਦਾ ਸਾਹਾ ਤੁਸੀਂ ਕਿਸ ਤਰ੍ਹਾਂ ਪੜ ਲਈ ਰਮੈਣ ਤਾਂ ਫਾਦਾ ਸਾਹਬ ਨੇ ਕਿਹਾ ਕਿ ਰਮੈਣ ਮੈਨੇ ਪੜੀ ਨਹੀਂ ਕਿਉਂ ਨਹੀਂ ਪੜੀ ਕਿਉਂਕਿ ਸੰਸਕ੍ਰਿਤ ਦੇ ਅੱਖਰਾਂ ਦੇ 52 ਔਰ ਅੰਗਰੇਜ਼ੀ ਦੇ ਅੱਖਰਾਂ 26 ਦੇ ਵਿਸਤਾਰ ਅਰਥ ਇਹਦਾ ਹੈ ਕਿ ਪੜਾ ਕਿ ਨਾ ਪੜਾ ਪ੍ਰੋਫੈਸਰ ਪ੍ਰੋਫੈਸਰ ਫਾਜ਼ਲ ਕਾਮਲ ਬਲਖੀ ਨੇ ਭਾਰਤ ਦੇ ਵਿੱਚ ਹਿੰਦੀ ਸਿੱਖੀ ਸੰਸਕ੍ਰਿਤ ਸਿੱਖ ਕੇ ਸਿੱਖਣ ਤੋਂ ਬਾਅਦ ਉਹਨਾਂ ਨੇ ਆਪਣੇ ਥੀਸਿਸ ਲਿਖਿਆ RAM ਕਥਾ ਕੀ ਉਤਪਤੀ ਔਰ ਵਿਕਾਸ ਉਹਦੇ ਪਹਿਲੇ ਪੰਨੇ ਤੇ ਲਿਖਦੇ ਆ ਤਮਵਸਤੂ ਵਾਲਮੀਕਿ ਤਮਮੇ ਸਮਰਪਤੇ ਜਦਕਿ ਇਸਾਈ ਧਰਮ ਦੇ ਵਿੱਚ ਦੂਸਰੇ ਕਿਸੇ ਵਿਅਕਤੀ ਦੇ ਪ੍ਰਤੀ ਨਤਮਸਤ ਕਰਨ ਲਈ ਇਹ ਜ਼ਰਤ ਨਹੀਂ ਦਿੰਦਾ ਜਦ ਤੱਕ ਭਾਰ ਦੇ ਵਿੱਚ ਰਹੇ ਰਮਾਇਣ ਦਾ ਪ੍ਰਚਾਰ ਕਰਦੇ ਰਹੇ ਔਰ ਰਮਾਇਣ ਦੇ ਪ੍ਰਚਾਰ ਕਰਨ ਕਰਦੇ ਕਰਦੇ ਉਹਨਾਂ ਨੇ ਆਪਣਾ ਮਿਰਤ ਨੂੰ ਪ੍ਰਾਪਤ ਹੋਏ ਮੈਂ ਇਸ ਤੇ ਇੱਕ ਸਿੱਖਿਆ ਮਿਲਦੀ ਹੈ ਪਾਰਤੀ ਸਮਾਜ ਨੂੰ ਕਿਉਂ ਨਹੀਂ ਉਹ ਵਾਲਮੀਕੀ ਰਮਾਇਣ ਦਾ ਪਾਠ ਘਰ-ਘਰ ਦੇ ਵਿੱਚ ਕਰਦੇ ਅਗਰ ਉਹ ਕਰਨ ਲੱਗ ਜਣ ਤਾਂ ਧਰਤੀ ਦੇ ਉੱਤੋਂ ਈਸਾਈ ਧਰਮ ਦਾ ਖਾਤਮਾ ਹੋ ਜਾਏਗਾ ਪਾਰ ਦੇ ਵਿੱਚੋਂ ਦੂਰ ਚਲੇ ਜਾਏਗਾ ਸਾਰੇ ਦੇ ਸਾਰੇ ਈਸਾਈ ਵੀ ਭਾਰਤੀ ਧਰਮ ਰਮਾਇਣ ਨੂੰ ਮੰਨਣ ਲੱਗ ਜਣਗੇ ਮੈਂ ਤੁਹਾਨੂੰ ਇੱਕ ਹੋਰ ਮਿਸਾਲ ਦੇਣ ਲੱਗਾ ਕੰਬੋਡੀਆ ਦੇ ਅੰਦਰ ਜਦੋਂ ਕੋਰਟ ਦੇ ਵਿੱਚ ਕਸਮ ਖਾਈ ਜਾਂਦੀ ਹੈ ਉੱਥੇ ਰਮੈਨ ਦੀ ਕਸਮ ਖਾਈ ਜਾਂਦੀ ਹੈ ਰਮੈਨ ਤੇ ਹੱਥ ਧੜਕੇ ਕਸਮ ਖਾਈ ਜਾਂਦੀ ਹੈ ਇੰਡੋਨੇਸ਼ੀਆ ਦੇ ਵਿੱਚ ਜਦੋਂ ਵੀ ਬੱਚੇ ਦਾ ਸੰਸਕਾਰ ਕਰਦੇ ਹਨ ਉੱਥੇ ਲਕ ਉਸ ਦੀ ਕਥਾ ਸੁਵਾਈ ਜਾਂਦੀ ਹੈ ਜਦ ਕਿ ਮੁਸਲਮਾਨ, ਇਸਾਈ, ਵਾਲਮੀਕੀ ਰਮੈਨ ਤੋਂ ਇੰਨਾ ਪ੍ਰਭਾਵਿਤ ਹੁੰਦਾ ਤਾਂ ਹਿੰਦੂ ਸਮਾਜ ਕਿਉਂ ਰਮੈਨ ਤੋਂ ਦੂਰ ਹੁੰਦਾ ਜਾ ਰਿਹਾ ਹੈ ਕਿਉਂ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਪੜ੍ਹਾਇਆ ਜਾਂਦਾ ਹੈ ਉਹ ਘੱਟ ਤੋਂ ਘੱਟ ਘਰ ਦੇ ਵਿੱਚ ਹਰ ਇੱਕ ਹਿੰਦੂ ਨੂੰ ਸੰਸਕ੍ਰਿਤ ਪੜ੍ਹਾਣੀ ਚਾਹੀਦੀ ਹੈ ਔਰ ਦੇਸ਼ ਦੀ ਤਰੱਕੀ ਲਈ ਦੇਸ਼ ਦੇ ਅਖੰਡ ਭਾਰਤ ਦੀ ਬਣਾਉਣ ਲਈ ਇਹ ਸਭ ਤੋਂ ਵੱਡਾ ਇੱਕ ਯੋਗਦਾਨ ਹੋਵੇਗਾ ਅਗਰ ਭਾਰਤ ਦਾ ਹਰ ਵਿਅਕਤੀ ਘੱਟ ਤੋਂ ਘੱਟ ਇੱਕ ਬੱਚੇ ਨੂੰ ਸੰਸਕ੍ਰਿਤ ਪੜ੍ਹਾਵੇ। ਫਿਰ ਕਿਹੜੇ ਕਿਹੜੇ ਗ੍ਰੰਥ ਜਾਂ ਕਿਤਾਬਾਂ ਜੋ ਆਪਣੇ ਘਰ ਪਈਆਂ। ਮੇਰੇ ਘਰ ਚਾਰ ਵੇਦ, 18 ਅਪਰਾਣ, 6 ਸ਼ਾਸਤਰ, 180 ਫੋਟੋਸ਼ਿੱਧ ਇਦਾਂ ਦੇ ਗ੍ਰੰਥ ਨਹੀਂ ਹੈ ਜਿਹੜੇ ਬਾਜ਼ਾਰ ਤੋਂ ਆਮ ਮਿਲ ਜਾਂਦੇ ਆ। ਮੇਰੇ ਪਾਸ ਜਿਹੜੇ ਗ੍ਰੰਥ ਹੈ ਮੂਲ ਸੰਸਕ੍ਰਿਤ ਦੇ ਵਿੱਚ ਹੈ। ਸਾਰੇ ਮਹਾਭਾਰਤ ਵੀ ਮੇਰੇ ਕੋਲ 15 ਵੋਲਿਊਮ ਦੇ ਵਿੱਚ ਹੈ। ਰਮਾਇਣ ਵੀ ਮੇਰੇ ਕੋਲ 7 ਵੋਲਿਊਮ ਦੇ ਵਿੱਚ ਹੈ। ਕਿਸ ਤਰ੍ਹਾਂ ਦਾ ਘਰੇ ਮਾਹੌਲ ਰਿਹਾ ਜਦੋਂ ਘਰੇ ਇਹ ਤੁਹਾਨੂੰ ਸੱਦਾ ਪੱਤਰ ਆਇਆ ਕਿ ਰਾਮ ਮੰਦਰ ਦੀ ਪਵਿੱਤਰ ਧਰਤੀ ਤੇ ਤੁਹਾਨੂੰ ਇਕੱਲਿਆਂ ਨੂੰ ਸਨੂਰ ਤੋਂ ਬੁਲਾਇਆ ਗਿਆ। ਮੇਰੇ ਘਰ ਮੇਰੇ ਜਿਹੜੇ ਬੱਚੇ ਹੈ ਉਹਨਾਂ ਨੂੰ ਇੰਨਾ ਆਨੰਦ ਆਇਆ ਕਿ ਮੇਰੇ ਸਾਡੇ ਪਿਤਾ ਜੀ ਜਾ ਰਹੇ ਆ ਉੱਥੇ। ਔਰ ਸਨੂਰ ਜ਼ਿਲ੍ਹੇ ਤੋਂ ਇਕੱਲੇ ਜਾ ਰਹੇ ਆ। ਉਹਨਾਂ ਦੇ ਖੁਸ਼ੀਦਾਰ ਟਿਕਾਣਾ ਵਿੱਚ ਰਿਹਾ ਇਸ ਕਾਰਡ ਨੂੰ ਦੇਖਣ ਤੋਂ ਬਾਅਦ ਮੇਰੇ ਬੱਚਿਆਂ ਦਾ ਮੇਰੇ ਨਾਲ ਪੂਰਨਤਾ ਸਹਿਯੋਗ ਚੱਲ ਰਿਹਾ ਹੈ ਔਰ ਮੇਰੇ ਨਾਲ ਹੈ ਔਰ ਖੁਸ਼ੀ ਦੀ ਨਾਲ ਵਿੱਚ ਕੋਈ ਸੀਮਾ ਨਹੀਂ ਹੈ ਬੱਚੇ ਦਾ ਬੱਚੇ ਮੇਰੇ ਪੋਤਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਉਹ ਵੀ ਕਹਿੰਦੇ ਹਨ ਵੀ ਸਾਡੇ ਵਾਸਤੇ ਪ੍ਰਸ਼ਾਦ ਲੈ ਕੇ ਆਈਂ ਮੈਂ ਪ੍ਰਸ਼ਾਦ ਲੈ ਕੇ ਆਉਂਗਾ ਭਈਆ ਸਰ ਸੁਣਿਆਗਾ ਤੁਹਾਡੇ ਸੁਝਾਅ ਉਹ ਦੇਣ ਤੇ ਕਿਸੇ ਜਗ੍ਹਾ ਦਾ ਨਾਮ ਵੀ ਰੱਖਿਆ ਗਿਆ ਹਾਂ ਮੈਂ ਮੋਹਨ ਪਾਉ ਜੀ ਨੂੰ ਸੁਝਾਅ ਦਿੱਤੇ ਸੀ ਮੀਟਿੰਗ ਹੋਈ ਸੀ ਮੇਰੀ ਉਹਨਾਂ ਨਾਲ ਇੱਕ ਤਾਂ ਮੈਂ ਸੁਰਾਧਾ ਕਾ ਕਹੀ ਸੀ ਉਹਨਾਂ ਵਿੱਚੋਂ 200 ਦਾ ਮੇਰੇ ਪੂਰੇ ਹੋ ਗਿਆ ਇੱਕ ਤਾਂ ਉਹਨਾਂ ਨੇ ਯੂਨੀਵਰਸਿਟੀ ਮਾਰਸ਼ੀ ਵਾਲਮੀਕੀ ਸੰਸਕ੍ਰਿਤਿ ਯੂਨੀਵਰਸਿਟੀ ਮੁੰਦੜੀ ਕੈਥਲ ਦੇ ਵਿੱਚ ਬਣਵਾ ਦਿੱਤੇ ਦੂਜਾ ਮੇਰਾ ਇੱਕ ਸਰੋਸੇ ਵੀ ਕਿਸੇ ਵੀ 에어ਪੋਰਟ ਦਾ ਨਾਮ ਮਾਰਸ਼ੀ ਭਗਵਾਨ ਵਾਲਮੀਕੀ ਦੇ ਨਾਤੇ ਰੱਖਿਆ ਜਾਵੇ ਉਹ ਉਹ ਜੁੱਧਾ ਵਿੱਚ ਰੱਖਿਆ ਗਿਆ ਜਿਹਦੇ ਲਈ ਮੈਂ ਮੋਹਨ ਪਾਉ ਜੀ ਦਾ ਆਪਣਾ ਅਦਿੱਤ ਨਾ ਜੋਗੀ ਦਾ ਜਿਸ ਸਭੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤਹਿ ਦਿਲ ਤੋਂ ਸ਼ੁਕਰੀਆ ਦਾ ਕਰਦਿਆਂ ਕਿ ਮੈਂ ਤਾਂ ਇਹ ਕਹਿੰਦਾ ਮੋਦੀ ਜੀ ਜਦ ਤੱਕ ਸੰਸਾਰ ਰਹੇਗਾ ਤੁਹਾਡੇ ਕਿਤੇ ਕੰਮਾਂ ਨੂੰ ਦੁਨੀਆ ਭਲਾ ਨਹੀਂ ਸਕਦੇ ਜੀ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਦੱਸਣਾ ਹੈ ਕਿ ਖੁਸ਼ੀ ਦਾ ਮਾਹੌਲ ਹੈ ਬੱਚੇ ਕਹਿ ਰਹੇ ਨੇ ਕਿ ਸਾਡੇ ਵਾਸਤੇ ਪ੍ਰਸ਼ਾਦ ਲੈ ਕੇ ਆਇਓ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਬੰਦੇ ਹੋ ਨਾਲ ਜਾਣਗੇ ਲੇਕਿਨ ਉੱਥੇ ਦਰਸ਼ਨਾ ਵਾਸਤੇ ਇਹਨਾਂ ਨੂੰ ਇਕੱਲਿਆਂ ਨੂੰ ਹੀ ਜਾਣ ਦੀ ਜੋ ਆ ਗਿਆ ਹੋਵੇਗੀ ਸੰਗਰੂਰ ਤੋਂ ਇਹ ਇਕੱਲਾ ਹੀ ਨੇ ਜਿਨ੍ਹਾਂ ਨੂੰ ਇਹ ਕਾਰਾ ਹੈ ਕੈਮਰਾਮੈਨ ਜਤਿੰਦਰਪਾਲ ਓਟੇ ਦੇ ਨਾਲ ਗੁਰਵਿੰਦਰ ਸਿੰਘ ਸਕਾਈ ਨਿਊਜ਼ ਪੰਜਾਬ